ਸਿੱਧੂ ਸਾਹਿਬ, ਕੈਨੇਡਾ ਦੇ ਵਿੱਚ ਚੋਣਾਂ ਹੋਈਆਂ ਨੇ, ਚੋਣਾਂ ਦੇ ਨਤੀਜੇ ਵੀ ਆ ਗਏ ਨੇ ਔਰ 16 ਪੰਜਾਬੀ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਸੀਗੇ। ਕੀ ਕਹਿਣਾ ਚਾਹੋਗੇ ਚੋਣਾਂ ਦੇ ਨਤੀਜਿਆਂ ਬਾਰੇ?
ਜਿਹੜੇ ਹੁਣ ਨਤੀਜੇ ਆਏ ਆ, ਉਹਦੇ ਮੁਤਾਬਕ ਪੰਜਾਬੀਆਂ ਨੇ ਬੱਲੇ ਬੱਲੇ ਕਰਵਾ ਦਿੱਤੀ ਆ ਉੱਥੇ ਵੀ, ਔਰ ਜਿਹੜੀ ਪੰਜਾਬੀ ਜਿਹਦੀ ਵੱਡੀ ਗਿਣਤੀ 'ਚ ਹਮਾਇਤ ਵੀ ਕਰ ਰਿਹਾ ਲਿਬਰਲ ਪਾਰਟੀ, ਤੀਜੀ ਵਾਰ ਉਸ ਨੂੰ ਮੌਕਾ ਮਿਲ ਰਿਹਾ।
ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ BBMB ਦਾ ਜੋ ਪਾਣੀ ਹੈ ਉਹ ਹਰਿਆਣੇ ਭੇਜਣ ਤੋਂ ਇਨਕਾਰ ਕਰ ਦਿੱਤਾ ਗਿਆ।
8600 ਕਿਊਸੇਕ ਹੋਰ ਪਾਣੀ ਜਿਹੜਾ ਹੈਗਾ ਅਗਲੇ 2 ਮਹੀਨਿਆਂ ਲਈ ਚਾਹੀਦਾ ਹੈ।
ਜੀ।
ਹੁਣ ਪੰਜਾਬ ਵਾਲੇ ਕਹਿੰਦੇ ਕਿ ਤੁਸੀਂ ਤਾਂ ਆਪਣਾ ਪਾਣੀ ਪਹਿਲਾਂ ਹੀ ਵਰਤ ਲਿਆ। ਦੇਖੋ,
ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਹੈ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ। CM ਭਗਵੰਤ ਮਾਨ ਮੂਹਰੇ ਲੱਗਦੇ ਨੇ ਤਾਂ ਅਸੀਂ ਉਹਨਾਂ ਦੇ ਨਾਲ ਜਾਣ ਲਈ, ਉਹਨਾਂ ਦਾ ਸਾਥ ਦੇਣ ਲਈ ਤਿਆਰ ਹਾਂ।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੀਡੀਆ ਜਾ ਕੇ ਬੇਨਤੀ ਕੀਤੀ ਹੈ ਕਿ ਆਪਾਂ ਆਲ ਪਾਰਟੀ ਮੀਟਿੰਗ ਦੇ ਤੌਰ ਤੇ ਇਕੱਠੇ ਹੋ ਕੇ ਜੰਮੂ ਕਸ਼ਮੀਰ ਚੱਲੀਏ।
ਡੀਜੀਪੀ ਵੱਲੋਂ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਉੱਚ ਅਧਿਕਾਰੀਆਂ ਦੇ ਨਾਲ, ਸੀਪੀਜ਼ ਦੇ ਨਾਲ, ਐਸਐਸਪੀਜ਼ ਦੇ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਨੂੰ ਜ਼ਿਲ੍ਹੇ ਦੇ ਦਿੱਤੇ ਗਏ ਨੇ ਔਰ 31 ਮਈ ਦੀ ਡੈਡਲਾਈਨ ਵੀ ਦੇ ਦਿੱਤੀ ਗਈ।
ਮੈਂ ਵੀ ਇਹ ਜਰਨਲਿਸਟ ਗੱਲ ਜਿਹੜੀ ਹੈਗੀ, ਆਪਾਂ ਕਹਿ ਸਕਦੇ ਹਾਂ ਕਿ ਪਿਛਲੀਆਂ ਸਰਕਾਰਾਂ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਸਰਕਾਰ, ਕੈਪਟਨ ਅਮਰਿੰਦਰ, ਚਰਨ ਸਿੰਘ ਚੰਨੀ, ਸਾਰੇ ਇੱਥੋਂ ਦੀ ਨਿਕਲ ਕੇ ਗਏ ਆ, ਅਹੁਦਿਆਂ ਤੇ ਬੈਠ ਕੇ ਗਏ ਆ।
ਕਾਂਗਰਸ ਵੱਲੋਂ ਪੀਐਮ ਨੂੰ ਪਾਰਲੀਮੈਂਟ ਸੈਸ਼ਨ ਬੁਲਾਉਣ ਦੀ ਗੱਲ ਕਹੀ ਗਈ ਹੈ।
ਮੁੱਖ ਵਿਰੋਧੀ ਧਿਰ ਹੈ, ਚਾਹੇ ਉਹਦੇ ਨੇਤਾ ਰਾਹੁਲ ਗਾਂਧੀ ਹੈ, ਖੜਗੇ ਜੀ ਹੈ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਕੇ ਬਕਾਇਦਾ ਬੇਨਤੀ ਕੀਤੀ ਹੈ ਕਿ ਉਚੇਚਾ ਸਪੈਸ਼ਲ ਪਾਰਲੀਮੈਂਟ ਸੈਸ਼ਨ ਬੁਲਾਇਆ ਜਾਵੇ।
ਕਸ਼ਮੀਰ ਦੇ ਵਿੱਚ ਇੱਕ ਵੱਡੀ ਘਟਨਾ ਇਹ ਵਾਪਰੀ ਹੈ ਪਹਿਲਗਾਮ ਦੀ। ਕਸ਼ਮੀਰ, ਜੰਮੂ ਕਸ਼ਮੀਰ ਦਾ ਉਹ ਹਿੱਸਾ ਜੋ ਕਿ ਬਹੁਤ ਜ਼ਿਆਦਾ ਸੈਲਾਨੀਆਂ ਤੇ ਨਿਰਭਰ ਕਰਦਾ ਹੈ, ਉਹ ਆਰਥਿਕ ਤੌਰ ਤੇ ਹੁਣ ਕਾਫੀ ਟੁੱਟਦਾ ਨਜ਼ਰ ਆ ਰਿਹਾ।
ਜ਼ਖਮ ਭਰਨਗੇ ਜ਼ਰੂਰ, ਐਸੀ ਗੱਲ ਨਹੀਂ ਨਹੀਂ ਭਰਨਗੇ, ਪਰ ਸਮਾਂ ਲੱਗਦਾ ਹਰ ਗੱਲ ਨੂੰ। ਸੋ ਮੌਜੂਦਾ ਸਮੇਂ 'ਚ ਜੰਮੂ ਕਸ਼ਮੀਰ ਨੂੰ ਉੱਥੇ ਸੈਲਾਨੀਆਂ ਦੇ ਘਟ ਜਾਣ ਦੇ ਨਾਲ ਆਰਥਿਕਤਾ ਨੂੰ ਜਿਹੜਾ ਸੂਬੇ ਨੂੰ ਤਾਂ ਘਾਟਾ ਪਏਗਾ ਪਏਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਨਿਊਜ਼ ਬਿਹਾਈਂਡ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਉਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਦੇ ਹਾਂ ਜਿਨ੍ਹਾਂ ਦਾ ਅਸਰ ਤੁਹਾਡੇ ਉੱਪਰ ਪੈਂਦਾ ਹੈ, ਸਮਾਜ ਉੱਪਰ ਪੈਂਦਾ ਹੈ ਤੇ ਜਿਨ੍ਹਾਂ ਫੈਸਲਿਆਂ ਦੇ ਨਾਲ ਵੱਡੇ ਬਦਲਾਅ ਸੰਭਵ ਹੋ ਸਕਦੇ ਨੇ। ਤਾਂ ਅੱਜ ਦੀਆਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸੱਦੇ ਲਈ ਤੁਹਾਡਾ ਧੰਨਵਾਦ। ਅਹਿਮ ਮੁੱਦੇ ਤੁਹਾਡੇ ਸੱਦੇ ਤੇ ਆਪਾਂ ਹਾਜ਼ਰ ਹਾਂ। ਦਰਸ਼ਕਾਂ ਦੀ ਕਚਹਿਰੀ 'ਚ ਲਓ ਸਵਾਲ।
ਜੀ ਸਿੱਧੂ ਸਾਹਿਬ, ਕੈਨੇਡਾ ਦੇ ਵਿੱਚ ਚੋਣਾਂ ਹੋਈਆਂ ਨੇ, ਚੋਣਾਂ ਦੇ ਨਤੀਜੇ ਵੀ ਆ ਗਏ ਨੇ ਔਰ 16 ਪੰਜਾਬੀ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਸੀਗੇ। ਕੀ ਕਹਿਣਾ ਚਾਹੋਗੇ ਚੋਣਾਂ ਦੇ ਨਤੀਜਿਆਂ ਬਾਰੇ?
ਦੇਖੋ, ਜਿਹੜੇ ਚੋਣਾਂ ਦੇ ਨਤੀਜੇ ਆਏ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਕੈਨੇਡਾ ਦੇ, ਬੱਲੇ ਬੱਲੇ ਹੋਈ ਪਈ ਹੈ। ਸ਼ਾਇਦ ਜਿਹੜੇ ਪੰਜਾਬੀ ਹੈ, ਜਦੋਂ ਚੋਣਾਂ ਹੁੰਦੀਆਂ, ਦੇਖੋ ਆਪਣੇ ਮੁਲਕ ਭਾਰਤ 'ਚ ਵੀ ਚੋਣਾਂ ਹੁੰਦੀਆਂ, ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ, ਤੇ ਜਦੋਂ ਕੈਨੇਡਾ ਦੀਆਂ ਚੋਣਾਂ ਹੁੰਦੀਆਂ, ਮੈਂ ਕਹੂੰਗਾ ਜਿੰਨੀ ਕੁ ਦਿਲਚਸਪੀ ਪੰਜਾਬੀ ਭਾਰਤ ਦੀਆਂ ਚੋਣਾਂ 'ਚ ਰੱਖਦੇ ਹੋਣਗੇ, ਪੰਜਾਬ ਦੀਆਂ ਚੋਣਾਂ 'ਚ ਰੱਖਦੇ ਹੋਣਗੇ, ਘੱਟੋ ਘੱਟ ਵੱਧ ਨਹੀਂ ਤਾਂ ਉਨੀ ਦਿਲਚਸਪੀ ਜ਼ਰੂਰ ਕੈਨੇਡਾ ਦੀਆਂ ਚੋਣਾਂ 'ਚ ਰੱਖਦੇ ਆ।
ਜੀ।
ਜਿਹੜੇ ਹੁਣ ਨਤੀਜੇ ਆਏ ਆ, ਉਹਦੇ ਮੁਤਾਬਕ ਪੰਜਾਬੀਆਂ ਨੇ ਬੱਲੇ ਬੱਲੇ ਕਰਵਾ ਦਿੱਤੀ ਆ ਉੱਥੇ ਵੀ, ਔਰ ਜਿਹੜੀ ਪੰਜਾਬੀ ਜਿਹਦੀ ਵੱਡੀ ਗਿਣਤੀ 'ਚ ਹਮਾਇਤ ਵੀ ਕਰ ਰਹੇ ਲਿਬਰਲ ਪਾਰਟੀ, ਤੀਜੀ ਵਾਰ ਉਸ ਨੂੰ ਮੌਕਾ ਮਿਲ ਰਿਹਾ ਕੈਨੇਡਾ ਦੀਆਂ ਫੈਡਰਲ ਚੋਣਾਂ 'ਚ ਸੱਤਾ ਦੇ ਵਿੱਚ ਆਉਣ ਦਾ। ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਵੱਲੋਂ ਤਾਂ ਵਧਾਈ ਵੀ ਦੇ ਦਿੱਤੀ ਗਈ।
ਜੀ,
ਸੋ ਸਪਸ਼ਟ ਹੈ ਕਿ ਸਰਕਾਰ ਬਣਾ ਰਹੇ ਹੈ। ਔਰ ਦੂਜੀ ਗੱਲ ਜਿਹੜੀ ਹੈਗੀ ਹੈ, ਜਿੱਥੋਂ ਤੱਕ ਚੋਣ ਨਤੀਜਿਆਂ ਦਾ ਸਵਾਲ ਹੈ, ਜਿਹੜੀ ਇਸ ਵੇਲੇ ਪਾਰਟੀ ਲਿਬਰਲ ਪਾਰਟੀ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ, 168 ਸੀਟਾਂ ਤਾਂ ਉਹ ਲਈ ਚੁੱਕੀ ਹੈ ਔਰ 172 ਸੀਟਾਂ ਦੀ, ਜਾਣੀ 5-4 ਸੀਟਾਂ ਦੇ ਪਿੱਛੇ, ਜਾਣੀ 4 ਕਦਮ ਹੋਰ ਅੱਗੇ ਉਹਨਾਂ ਨੇ ਹੋਰ ਥੋੜ੍ਹੀ ਦੇਰ 'ਚ ਪਹੁੰਚ ਹੀ ਜਾਣਾ ਤੇ ਸਰਕਾਰ ਬਣ ਜਾਣੀ ਹੈ ਉਹਨਾਂ ਦੀ।
ਜੀ,
ਕੰਜ਼ਰਵੇਟਿਵ ਪਾਰਟੀ ਉਹ ਕਾਫੀ ਪਿੱਛੇ 144 ਸੀਟਾਂ ਤੇ ਹੈ। NDP ਜਿਹੜੀ ਹੈਗੀ ਜਗਮੀਤ ਸਿੰਘ ਦੀ ਜਿਹੜੀ ਪਾਰਟੀ ਸੀ, ਉਹਨੂੰ ਤਾਂ ਕਾਫੀ ਵੱਡਾ ਝਟਕਾ ਲੱਗਿਆ। ਮੁਸ਼ਕਲ ਨਾਲ ਜਿਹੜੀਆਂ ਹੈਗੀਆਂ 7 ਸੀਟਾਂ ਆਈਆਂ, ਤੇ ਕੈਨੇਡਾ ਦਾ ਜਿਹੜਾ ਕੰਸਟੀਟਿਊਸ਼ਨ ਹੈ ਉਹਦੇ ਮੁਤਾਬਕ ਕਿਸੇ ਪਾਰਟੀ ਨੂੰ ਆਪਣੀ ਮਾਨਤਾ ਬਚਾਉਣ ਲਈ ਘੱਟੋ ਘੱਟ 12 ਸੀਟਾਂ ਚਾਹੀਦੀਆਂ, ਜਾਣੀ ਉਹ ਪਾਰਟੀ ਆਪਣੀ ਮਾਨਤਾ ਵੀ ਨਹੀਂ ਬਚਾ ਸਕੀ।
ਜੀ,
ਸੋ ਇਹੋ ਜਿਹੀ ਸਥਿਤੀ ਬਣੀ ਵੀ ਹੈ। ਦੂਜੇ ਪਾਸੇ ਜਿੱਥੇ ਤੱਕ ਪੰਜਾਬੀਆਂ ਦੀ ਸਵਾਲ ਹੈ, ਕੋਈ ਸਿੱਧੂ ਜਿੱਤ ਰਿਹਾ, ਕੋਈ ਗਿੱਲ ਜਿੱਤ ਰਿਹਾ, ਕੋਈ ਰਾਏ ਜਿੱਤ ਰਿਹਾ। ਸੋ ਵੱਡੀ ਗਿਣਤੀ 'ਚ ਖੁਸ਼ੀ ਦੀ ਲਹਿਰ ਜਿਹੜੀ ਪੰਜਾਬੀਆਂ ਦੀ ਬਣੀ ਵੀ ਆ, ਔਰ ਇਹ ਵੀ ਉਮੀਦ ਕਰਦੇ ਹਾਂ ਕਿ ਜਿਹੜਾ ਨਵਾਂ ਹੁਣ ਅਧਿਆਇ ਸਿਰਜਿਆ ਜਾ ਰਿਹਾ ਕੈਨੇਡਾ 'ਚ ਡੈਮੋਕ੍ਰੇਟ ਢੰਗ ਨਾਲ, ਜਿਸ ਤਰ੍ਹਾਂ ਮੁਲਕ ਦੇ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੇ ਵਧਾਈ ਦਿੱਤੀ ਹੈ, ਉਮੀਦ ਕਰਦੇ ਹਾਂ ਕਿ ਨਵੀਂ ਸਰਕਾਰ ਦੇ ਬਣਦਿਆਂ ਭਾਰਤ ਤੇ ਕੈਨੇਡਾ ਦੇ ਜਿਹੜੇ ਰਿਸ਼ਤੇ ਹੈ ਉਹ ਵੀ ਸੁਖਾਵੇਂ ਤੇ ਚੰਗੇ ਸੰਬੰਧਾਂ ਵਾਲੇ ਹੋਣਗੇ, ਕਿਉਂਕਿ ਭਾਰਤ ਤੇ ਕੈਨੇਡਾ ਦੇ ਜਿਹੜੇ ਸੰਬੰਧ ਆ ਉਹਨਾਂ ਦਾ ਸਾਡੇ ਦੋਹਾਂ ਮੁਲਕਾਂ ਦਾ ਜਿਹੜਾ ਆਵਾਮ ਹੈ ਉਹਦੇ ਸੰਬੰਧਾਂ ਨੂੰ ਲੈ ਕੇ ਬਹੁਤ ਵੱਡਾ ਅਸਰ ਪੈਂਦਾ ਹੈ।
ਜੀ, ਜੀ।
ਜੀ
ਸਿੱਧੂ ਸਾਹਿਬ, ਇਸੇ ਦੇ ਨਾਲ ਅਗਲੀ ਵੱਡੀ ਖਬਰ ਜੋ ਹੈ ਉਹ ਆਈ ਹੈ ਹਰਿਆਣੇ, ਸਾਡੇ ਗੁਆਂਢੀ ਸੂਬੇ ਨੂੰ ਲੈ ਕੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ BBMB ਦਾ ਜੋ ਪਾਣੀ ਹੈ ਉਹ ਹਰਿਆਣੇ ਭੇਜਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ।
ਦੇਖੋ, ਪੰਜਾਬ ਦੇ ਹੱਕਾਂ ਤੇ ਹਮੇਸ਼ਾ ਡਾਕਾ ਹੀ ਪੈਂਦਾ ਰਹਿੰਦਾ। ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਇੱਕ ਦਿਨ ਪਹਿਲਾਂ ਮੀਟਿੰਗ ਹੋਈ ਹੈ। ਉਹਦੇ 'ਚ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਗਿਆ ਕਿ ਸਾਨੂੰ 8600 ਕਿਊਸੇਕ ਹੋਰ ਪਾਣੀ ਜਿਹੜਾ ਹੈਗਾ ਅਗਲੇ 2 ਮਹੀਨਿਆਂ ਲਈ ਚਾਹੀਦਾ ਹੈ।
ਜੀ।
ਹੁਣ ਪੰਜਾਬ ਵਾਲੇ ਕਹਿੰਦੇ ਕਿ ਤੁਸੀਂ ਤਾਂ ਆਪਣਾ ਪਾਣੀ ਪਹਿਲਾਂ ਹੀ ਵਰਤ ਲਿਆ। ਦੇਖੋ, ਅਸੀਂ ਆਪਣੇ ਦਰਸ਼ਕਾਂ ਨੂੰ ਟੈਕਨੀਕਲ ਤੌਰ ਤੇ ਥੋੜਾ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਪਾਣੀਆਂ ਦੀ ਵੰਡ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਹੁੰਦੀ ਹੈ, ਉਹਦੇ 'ਚ ਹੱਦ ਹੁੰਦੀ ਹੈ 31 ਮਈ।
ਜੀ।
31 ਮਈ ਤੋਂ ਬਾਅਦ ਨਵੇਂ ਸਿਰੇ ਤੋਂ ਜਾਣੀ ਸੂਬਿਆਂ ਦਾ ਪਾਣੀ ਅਲਾਟ ਹੁੰਦਾ ਹੈ, ਵੱਧ ਹੋਣਾ ਘੱਟ ਹੋਣਾ, ਪਾਣੀ ਦੀ ਵੰਡ, ਪਾਣੀ ਦੀ ਉਪਲਬਧਤਾ ਕਿੰਨੀ ਹੈ ਉਹਦੇ ਮੁਤਾਬਕ ਹੁੰਦੀ ਹੈ।
ਜੀ।
ਤੇ ਉਹ ਪਾਣੀ ਦਾ ਹਰਿਆਣਾ ਵਰਤ ਚੁੱਕਾ, ਹੁਣ ਪੰਜਾਬ ਦੇ ਹਿੱਸੇ ਦੇ ਪਾਣੀ ਦੀ ਗੱਲ ਕਰਦੇ ਆ। ਉਸ ਵੇਲੇ ਹਾਲਾਂਕਿ ਲੈਟਰ, ਉਸ ਵੇਲੇ ਪੱਤਰ ਲਿਖਿਆ ਗਿਆ ਜਦੋਂ ਸਿਰੇ ਦੀ ਗਰਮੀ ਹੈ ਔਰ ਪੰਜਾਬ ਐਲਾਨ ਕਰ ਚੁੱਕਾ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਆਏ, ਆਉਣ ਵਾਲੇ ਦਿਨ ਕਿਹੜੇ, ਅਗਲੇ ਦਿਨਾਂ 'ਚ ਹੀ ਹੈ ਜਿਹੜਾ ਹੈਗਾ ਝੋਨੇ ਦੀ ਲਵਾਈ ਸ਼ੁਰੂ ਹੋ ਰਹੀ ਹੈ ਤੇ ਪੰਜਾਬ ਨੂੰ ਤਾਂ ਆਪ ਪਾਣੀ ਦੀ ਵੱਡੀ ਜ਼ਰੂਰਤ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਸ਼ਬਦਾਂ 'ਚ ਹਰਿਆਣਾ ਨੂੰ ਦੋ ਟੁੱਕ ਜਵਾਬ ਦਿੱਤਾ ਕਿ ਸਾਡੇ ਕੋਲੇ ਇੱਕ ਬੂੰਦ ਵੀ ਫਾਲਤੂ ਪਾਣੀ ਨਹੀਂ ਹੈ ਹਰਿਆਣਾ ਨੂੰ ਦੇਣ ਲਈ।
ਜੀ।
ਔਰ ਵਾਜਬ ਗੱਲ ਕੀਤੀ ਹੈ ਔਰ ਉਹਨਾਂ ਨੇ ਬਲਕਿ ਇਹ ਵੀ ਕਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਹੋਰ ਕੋਈ ਹੁਣ ਚਾਰਾ ਨਹੀਂ ਚੱਲਦਾ ਤੇ ਪੰਜਾਬ ਦੀ ਬਾਂਹ ਕਹਿ ਲਈਏ, ਸਰਕਾਰ ਦੀ ਬਾਂਹ ਕਹਿ ਲਈਏ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਮਰੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਦੋਹਾਂ ਹੀ ਸੂਬਿਆਂ ਦਾ ਦਰਿਆਈ ਪਾਣੀਆਂ ਦੀ ਵੰਡ ਨੂੰ ਲੈ ਕੇ ਸੁਪਰੀਮ ਕੋਰਟ 'ਚ ਕੇਸ ਪੈਂਡਿੰਗ ਪਿਆ, ਉੱਥੇ ਕੋਈ ਨਿਬੇੜਾ ਨਹੀਂ ਹੋ ਰਿਹਾ। ਪੰਜਾਬ ਉੱਥੇ ਵੀ ਇਹ ਬਾਰ-ਬਾਰ ਦੁਹਾਈਆਂ ਪਾਉਂਦਾ ਕਿ ਸਾਡੇ ਕੋਲੇ ਕੋਈ ਫਾਲਤੂ ਪਾਣੀ ਨਹੀਂ ਹੈ। ਫਾਲਤੂ ਪਾਣੀ ਨਹੀਂ ਤਾਂ ਕਿਹੜਾ ਪਾਣੀ ਹੈ ਜਿਹੜਾ ਅਸੀਂ ਹਰਿਆਣਾ ਨੂੰ ਦੇ ਦਿਆਂਗੇ? ਕਿਉਂ ਪੰਜਾਬ ਨੂੰ ਰਾਜਸਥਾਨ ਬਣਾਉਣਾ ਚਾਹੁੰਦੇ ਹੋ? ਪੰਜਾਬ ਤਾਂ ਬਾਰ-ਬਾਰ ਇਹ ਦੁਹਾਈਆਂ ਦੇ ਰਿਹਾ। ਹੁਣ ਉਹ ਕੇਸ ਤਾਂ ਪੈਂਡਿੰਗ ਪਿਆ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜੀ ਮੀਟਿੰਗ ਆ, ਉਹਦੀ ਸਾਲ ਬਾਅਦ ਜਿਹੜੀ ਪਾਣੀਆਂ ਦੀ ਵੰਡ ਹੁੰਦੀ ਹੈ, ਤਾਂ ਉਹਦੇ 'ਚ ਹੀ ਰੇੜਕਾ ਪਾ ਕੇ ਬੈਠ ਗਏ ਕਿ ਜੀ ਹਰਿਆਣਾ ਨੂੰ ਵੱਧ ਪਾਣੀ ਮਿਲਣਾ ਚਾਹੀਦਾ। ਯਾਨੀ ਡਬਲ ਇੰਜਣ ਦੀ ਸਰਕਾਰ ਦਾ ਮਤਲਬ ਇਹ ਨਹੀਂ ਹੈ ਕਿ ਗੁਆਂਢੀਆਂ ਦਾ ਵੀ ਸਭ ਕੁਝ ਖਿੱਚ ਕੇ ਲੈ ਜਾਓ, ਤੁਸੀਂ ਆਪਣੇ ਹਿੱਸੇ ਦਾ ਵਰਤੋ ਜੀ ਸਦਕੇ ਵਰਤੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਤੁਸੀਂ ਆਪਣੇ ਹਿੱਸੇ ਦਾ ਪਾਣੀ ਵਰਤ ਲਿਆ ਤਾਂ ਸਾਨੂੰ ਉਹਦੇ ਤੇ ਕੋਈ ਉਜ਼ਰ ਨਹੀਂ ਹੈ, ਤੁਸੀਂ ਜੋ ਵਾਜਬ ਸਮਝਿਆ ਉਸ ਤਰੀਕੇ ਨਾਲ ਪਾਣੀ ਦਾ ਇਸਤੇਮਾਲ ਕੀਤਾ। ਹੁਣ ਡਬਲ ਇੰਜਣ ਸਾਡਾ ਪਾਣੀ ਤਾਂ ਨਾ ਖਿੱਚ ਕੇ ਲੈ ਕੇ ਜਾਵੇ।
ਜੀ।
ਸੋ ਗੁਆਂਢੀਆਂ ਸੂਬਿਆਂ ਦੇ ਨਾਲ ਜਿਹੜੇ ਚੰਗੇ ਸੰਬੰਧਾਂ ਦੀ ਗੱਲ ਇਹ ਵੀ ਹੁੰਦੀ ਹੈ ਕਿ ਗੁਆਂਢੀਆਂ ਦੇ ਹੱਕਾਂ ਤੇ ਛਾਪਾ ਨਹੀਂ ਮਾਰਨਾ ਚਾਹੀਦਾ। ਹਾਲਾਂਕਿ ਕਿਹਾ ਇਹ ਜਾਏਗਾ ਕਿ ਪੰਜਾਬ ਧੱਕਾ ਕਰਦਾ, ਧੱਕਾ ਪੰਜਾਬ ਨਾਲ ਹੋ ਰਿਹਾ। ਸੋ ਮੈਂ ਤਾਂ ਕਹਾਂਗਾ ਕਿ ਚੰਗੀ ਗੱਲ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਸਿੱਧੇ ਤੌਰ ਤੇ, ਸਪਸ਼ਟ ਤੌਰ ਤੇ ਮੀਡੀਆ ਜਾ ਕੇ ਇਸ ਗੱਲ ਨੂੰ ਲਲਕਾਰ ਭਰੀ ਕਹਿ ਲਓ, ਪੰਜਾਬ ਦੀ ਹਮਾਇਤ ਕਹਿ ਲਓ, ਪੰਜਾਬ ਦੇ ਹੱਕ 'ਚ ਡਟ ਕੇ ਖੜੇ ਆ ਕਿ ਸਾਡੇ ਕੋਲੇ ਕੋਈ ਫਾਲਤੂ ਪਾਣੀ ਨਹੀਂ, ਅਸੀਂ ਕਿੱਥੋਂ ਪਾਣੀ ਦੇ ਸਕਦੇ ਹਾਂ?
ਜੀ।
ਸੋ ਹਰਿਆਣਾ ਨੇ ਐਨ ਉਸ ਮੌਕੇ ਤੇ ਪੰਜਾਬ ਦੇ ਸਿਰ ਜਿਹੜਾ ਇਦਾਂ ਦਾ ਦੋਸ਼ ਮੜ੍ਹਨ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਜੀ, ਮਾਨਵੀ ਆਧਾਰ ਦੇ ਉੱਤੇ ਪਾਣੀ ਦਿੱਤਾ ਜਾਵੇ। ਮਾਨਵੀ ਆਧਾਰ ਤੇ ਪਾਣੀ ਦਾ ਤਾਂ ਦੇਣ ਦੀ ਗੱਲ ਹੈ ਜੇ ਪੰਜਾਬ ਕੋਲੇ ਪਾਣੀ ਫਾਲਤੂ ਹੋਵੇ।
ਪੰਜਾਬ ਦਾ ਪਹਿਲਾਂ ਹੀ ਜਿਹੜਾ ਹੈਗਾ, ਪੰਜਾਬ ਨੇ ਆਪਣੀਆਂ ਨਹਿਰਾਂ, ਆਪਣੇ ਸੂਏ, ਆਪਾਂ ਕੱਸੀਆਂ, ਉਹਨਾਂ ਦਾ ਇੰਤਜ਼ਾਮ ਕੀਤਾ। ਪਿਛਲੇ ਸਮੇਂ ਜਿਹੜਾ ਸਿਸਟਮ ਢਹਿ ਢੇਰੀ ਹੋ ਗਿਆ ਸੀ, ਪੰਜਾਬ ਨੇ ਉਹਨੂੰ ਰੀਬਿਲਡ ਕੀਤਾ ਤਾਂ ਕਿ ਹਰ ਕਿਸਾਨ ਦੇ ਖੇਤ ਤੱਕ ਨਹਿਰੀ ਪਾਣੀ ਜਾਵੇ, ਕਿਉਂਕਿ ਨਹਿਰੀ ਪਾਣੀ ਦੀ ਉਪਲਬਧਤਾ ਦਾ, ਉਹਦਾ ਹੋਣ ਦਾ ਇੱਕ ਆਪਣਾ ਹੀ ਫਾਇਦਾ ਹੈ, ਫਸਲਾਂ ਉਹਦੇ ਨਾਲ ਚੰਗੀਆਂ ਹੁੰਦੀਆਂ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਵੀ ਪਿਛਲੀਆਂ ਸਰਕਾਰਾਂ ਤੇ ਵੀ ਕਟਾਕਸ਼ ਕੀਤਾ ਹੈ। ਉਹ ਕਹਿੰਦੇ ਪਿੱਛੇ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਰਹੀਆਂ, ਕਾਂਗਰਸ ਦੀ ਸਰਕਾਰ ਰਹੀ ਹੈ, ਉਦੋਂ ਤਾਂ ਬੇਸ਼ੱਕ ਕੋਈ ਨਹੀਂ ਕੁਛ ਕਿਹਾ, ਪਰ ਕਹਿੰਦੇ ਅਸੀਂ ਨਹੀਂ ਪੰਜਾਬ ਦੇ ਹਿੱਸੇ ਦਾ ਪਾਣੀ ਜਾਣ ਦਿਆਂਗੇ। ਹਰਿਆਣਾ ਨੇ ਆਪਣਾ ਪਾਣੀ ਵਰਤਿਆ, ਸਾਡੇ ਪਾਣੀਆਂ ਤੇ ਕਿਉਂ ਨਜ਼ਰ ਰੱਖੀ ਜਾ ਰਹੀ ਹੈ? ਜੀ।
ਜੀ ਸਿੱਧੂ ਸਾਹਿਬ, ਇਸੇ ਦੇ ਨਾਲ ਅਗਲੀ ਖਬਰ ਆਪਾਂ ਪਹਿਲਗਾਮ ਮਾਮਲੇ ਤੇ ਡਿਸਕਸ ਕਰ ਲੈਂਦੇ ਹਾਂ। ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਹੈ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਪੀਐਮ ਮੂਹਰੇ ਲੱਗ, ਮਾਫ ਕਰਨਾ, cm ਭਗਵੰਤ ਮਾਨ ਮੂਹਰੇ ਲੱਗਦੇ ਨੇ ਤਾਂ ਅਸੀਂ ਉਹਨਾਂ ਦੇ ਨਾਲ ਜਾਣ ਲਈ, ਉਹਨਾਂ ਦਾ ਸਾਥ ਦੇਣ ਲਈ ਤਿਆਰ ਹਾਂ।
ਬਿਲਕੁਲ, ਇੱਕ ਅੱਛਾ ਸੁਨੇਹਾ ਜਾਂ ਅੱਛਾ ਸੁਝਾਅ ਆਪਾਂ ਕਹਿ ਸਕਦੇ ਹਾਂ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੀਡੀਆ ਜਾ ਕੇ ਬੇਨਤੀ ਕੀਤੀ ਹੈ ਕਿ ਆਪਾਂ ਆਲ ਪਾਰਟੀ ਮੀਟਿੰਗ ਦੇ ਤੌਰ ਤੇ ਇਕੱਠੇ ਹੋ ਕੇ ਜੰਮੂ ਕਸ਼ਮੀਰ ਚੱਲੀਏ। ਜੰਮੂ ਕਸ਼ਮੀਰ ਦੇ ਜਿਹੜੇ ਮੁੱਖ ਮੰਤਰੀ ਹੈ, ਉਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਜਾ ਕੇ ਸੁਨੇਹਾ ਦੇਈਏ ਕਿ ਪੂਰਾ ਮੁਲਕ ਤੁਹਾਡੇ ਨਾਲ ਖੜਾ ਹੈ। ਮੁਲਕ ਤਾਂ ਨਾਲ ਖੜਾ ਹੀ ਖੜਾ, ਪਰ ਜਦੋਂ ਪੰਜਾਬ ਜਾਏਗਾ, ਇੱਕ ਗੁਆਂਢੀ ਦਾ ਜਾਣਾ ਆਪਣੇ ਆਪ 'ਚ ਹੀ ਵੱਡਾ ਸੁਨੇਹਾ ਹੁੰਦਾ ਹੈ। ਸੋ ਮੈਂ ਕਹਾਂਗਾ ਜਾਖੜ ਚੰਗੇ ਸੂਝਵਾਨ ਆਗੂ ਆ, ਬੇਸ਼ੱਕ ਉਹ ਆਪਣੇ ਆਪਣੇ ਪਾਰਟੀਆਂ ਦੇ ਨਜ਼ਰੀਏ ਹੁੰਦੇ ਆ, ਆਪਾਂ ਦੇਖਦੇ ਹਾਂ ਕਿ ਟਕਰਾਅ ਦੀਆਂ ਸਥਿਤੀਆਂ ਵੀ ਬਣਦੀਆਂ ਪੰਜਾਬ ਦੇ ਹਿੱਤਾਂ ਨੂੰ ਲੈ ਕੇ, ਪਾਰਟੀਆਂ ਦੇ ਹਿੱਤਾਂ ਨੂੰ ਲੈ ਕੇ, ਪਰ ਜਿਹੜਾ ਇਹ ਸੁਝਾਅ ਦਿੱਤਾ ਗਿਆ ਬਾਖੂਬੀ ਇੱਕ ਚੰਗਾ ਸੁਝਾਅ ਹੈ। ਇਸ ਵੇਲੇ ਜਿਸ ਕਦਰ ਜੰਮੂ ਕਸ਼ਮੀਰ ਨੂੰ ਵੱਡੇ ਹੁਲਾਰੇ ਦੀ ਮਦਦ ਦੀ ਲੋੜ ਹੈ, ਜਾਖੜ ਨੇ ਜਿਹੜਾ ਸੁਝਾਅ ਦਿੱਤਾ ਉਹਨੂੰ ਅਮਲੀ ਜਾਮਾ ਤਾਂ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਨਾਉਣਾ ਹੈ। ਅਗਰ ਪੰਜਾਬੀ ਜਾਣਗੇ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਜ਼ਰੀਆ ਹੈ, ਆਪਣੇ ਤੌਰ ਤੇ ਜਾਵੇ, ਪਾਰਟੀਆਂ ਲੈ ਕੇ ਜਾਣ, ਇੱਕ ਚੰਗਾ ਸੁਨੇਹਾ ਹੈ ਜੰਮੂ ਕਸ਼ਮੀਰ ਦੇ ਨਾਲ। ਦੇਖੋ, ਪੰਜਾਬ ਪਹਿਲਾਂ ਵੀ ਮਾਨਵਤਾ ਦੇ, ਜੇ ਆਪਾਂ ਕਰੀਏ ਅਧਿਕਾਰਾਂ ਦੀ ਗੱਲ ਕਰਦੇ ਹਾਂ, ਹੱਕਾਂ ਦੀ ਗੱਲ ਕਰਦੇ ਹਾਂ, ਪੰਜਾਬ ਦਾ ਸੁਨੇਹਾ ਪਹਿਲਾਂ ਵੀ ਚੰਗਾ ਹੀ ਹੁੰਦਾ ਹੈ। ਆਪਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਜਿੱਥੇ ਮਾਨਵਤਾ ਦਾ ਸੁਨੇਹਾ ਦਿੱਤਾ ਜਾਂਦਾ ਹੈ। ਸਾਰੇ ਮੁਲਕ 'ਚ ਕਈ ਥਾਵਾਂ ਤੇ ਜੰਮੂ ਕਸ਼ਮੀਰ ਦੇ ਜਿਹੜੇ ਵਿਦਿਆਰਥੀ ਹੈ ਜਾਂ ਕਸ਼ਮੀਰੀਆਂ ਦੇ ਉੱਪਰ ਕੋਈ ਇੱਦਾਂ ਹਮਲੇ ਵੀ ਹੋਏ ਹੈ, ਉਹਨਾਂ ਨੂੰ ਬੁਰੀ ਨਜ਼ਰ ਨਾਲ ਵੀ ਦੇਖਿਆ ਗਿਆ। ਪਰ ਆਉਂਦੇ ਹੀ ਪੰਜਾਬ ਸਰਕਾਰ ਨੇ ਮਾਮਲਾ ਆਉਂਦੇ ਹੀ ਜਿਹੜਾ ਹੈਗਾ ਪਹਿਲਾਂ ਤਾਂ ਉਹਨਾਂ ਦੀ ਸੁਰੱਖਿਆ ਦਾ ਇੰਤਜ਼ਾਮ ਕੀਤਾ। ਜੇ ਕਿਧਰੇ ਕਿਸੇ ਨੇ ਛੋਟੀ ਮੋਟੀ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਵੀ ਥਾਂ ਥਾਂ ਮੌਕੇ ਦੇ ਉੱਤੇ ਰੋਕਿਆ ਗਿਆ। ਔਰ ਇਸ ਗੱਲ ਦਾ ਮੈਸੇਜ ਜੰਮੂ ਕਸ਼ਮੀਰ ਦੀ ਵਿਧਾਨ ਸਭਾ 'ਚ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਵੀ ਤਾਰੀਫ ਕੀਤੀ ਹੈ ਪੰਜਾਬ ਦੀ, ਪੰਜਾਬ ਦੇ ਸਿੱਖ ਭਾਈਚਾਰੇ ਦੀ ਕਿ ਦੁੱਖ ਦੀ ਘੜੀ 'ਚ ਸਾਡੇ ਨਾਲ ਖੜੇ ਆ। ਪੰਜਾਬੀ ਤਾਂ ਹਮੇਸ਼ਾ ਹੀ ਮਾਨਵਤਾ ਦੇ ਹਮਾਇਤੀ ਹੈ। ਸੋ ਚੰਗਾ ਸੁਨੇਹਾ ਜੇ ਜੰਮੂ ਕਸ਼ਮੀਰ ਜਾ ਕੇ ਵੀ ਗੱਲ ਕੀਤੀ ਜਾਏਗੀ। ਜੀ।
ਸਿੱਧੂ ਸਾਹਿਬ, ਇਸੇ ਦੇ ਨਾਲ ਡੀਜੀਪੀ ਵੱਲੋਂ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਉੱਚ ਅਧਿਕਾਰੀਆਂ ਦੇ ਨਾਲ, ਸੀਪੀਜ਼ ਦੇ ਨਾਲ, ਐਸਐਸਪੀਜ਼ ਦੇ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਨੂੰ ਜ਼ਿਲ੍ਹੇ ਦੇ ਦਿੱਤੇ ਗਏ ਨੇ ਔਰ 31 ਮਈ ਦੀ ਡੈਡਲਾਈਨ ਵੀ ਦੇ ਦਿੱਤੀ ਗਈ ਹੈ।
ਦੇਖੋ, ਨਸ਼ਿਆਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ, ਹਮੇਸ਼ਾ ਇਹਨਾਂ ਮੁੱਦਿਆਂ ਤੇ ਜ਼ਿਕਰ ਹੁੰਦਾ ਮੀਡੀਆ 'ਚ, ਤਾਂ ਯੁੱਧ ਨਸ਼ਿਆਂ ਵਿਰੁੱਧ ਜਦੋਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਸਰਕਾਰ ਦੀ ਗੱਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ, ਮੈਂ ਬੀਇੰਗ ਏ ਜਰਨਲਿਸਟ ਗੱਲ ਜਿਹੜੀ ਹੈਗੀ ਆਪਾਂ ਕਹਿ ਸਕਦੇ ਹਾਂ ਕਿ ਪਿਛਲੀਆਂ ਸਰਕਾਰਾਂ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਸਰਕਾਰ, ਕੈਪਟਨ ਅਮਰਿੰਦਰ, ਚਰਨ ਸਿੰਘ ਚੰਨੀ, ਸਾਰੇ ਇੱਥੋਂ ਦੀ ਨਿਕਲ ਕੇ ਗਏ ਆ, ਅਹੁਦਿਆਂ ਤੇ ਬੈਠ ਕੇ ਗਏ ਆ।
ਜੀ
ਸਾਰੇ ਗੱਲ ਕਰਦੇ ਰਹੇ ਆ ਕਿ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਦੀ ਗੱਲ ਕੀਤੀ ਵੀ ਹੈ, ਕਿਤੇ ਥੋੜੇ ਸਟੈਪ ਵੀ ਲਏ ਹੈ, ਪਰ ਜਿਸ ਸੰਜੀਦਗੀ ਦੇ ਨਾਲ ਮਾਨ ਸਰਕਾਰ ਕਰ ਰਹੀ ਹੈ, ਮੈਂ ਕਹਿੰਦਾ ਕਿ ਪਿਛਲੀਆਂ ਸਾਰਾਂ ਦੇ ਸਾਰੇ ਰਿਕਾਰਡ ਜਿਹੜੇ ਹੈਗੇ ਆ ਉਹ ਮਾਤ ਪੈ ਗਏ ਆ। ਤੇ ਸੰਜੀਦਗੀ ਨਾਲ ਦੇਖੋ ਪੂਰੀ ਦੀ ਪੂਰੀ ਸਰਕਾਰ ਨਸ਼ਿਆਂ ਦੇ ਵਿਰੁੱਧ ਲੱਗੀ ਵੀ ਹੈ। ਜਦੋਂ ਡੀਜੀਪੀ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੀ ਪੂਰੀ ਪੁਲਿਸ ਜਾਣੀ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਕਿ 31 ਮਈ ਇੱਕ ਤਾਂ ਡੈਡਲਾਈਨ ਦੇ ਦਿੱਤੀ ਗਈ, ਉਸ ਤੋਂ ਬਾਅਦ ਪੰਜਾਬ 'ਚ ਨਸ਼ਾ ਨਜ਼ਰ ਨਹੀਂ ਆਉਣਾ ਚਾਹੀਦਾ।
ਜੀ।
ਜ਼ੁਬਾਨੀ ਕਲਾਮੀ ਨਹੀਂ, ਜ਼ਿਲ੍ਹਿਆਂ ਦੇ ਪੁਲਿਸ ਮੁਖੀ ਐਸਐਸਪੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਪੁਲਿਸ ਕਮਿਸ਼ਨਰ, ਜਿਹੜੇ ਜਿਨ੍ਹਾਂ ਦੇ ਅਧੀਨ ਜਿਹੜਾ ਕਈ ਜ਼ਿਲ੍ਹੇ ਹੁੰਦੇ ਆ, ਉਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਹੋਏਗੀ ਜੇ 31 ਮਈ ਤੋਂ ਬਾਅਦ ਵੀ ਕਿਤੇ ਨਸ਼ਾ ਨਜ਼ਰ ਆ ਗਿਆ ਤਾਂ ਐਸਐਸਪੀ ਤੇ ਪੁਲਿਸ ਕਮਿਸ਼ਨਰ ਉਹਨਾਂ ਦੀ ਵੀ ਜਵਾਬਦੇਹੀ ਤੈਅ ਹੋਏਗੀ।
ਜੀ।
ਸੋ ਵੱਡੀ ਪੱਧਰ ਤੇ ਮੈਂ ਇਹ ਵੀ ਦੇਖ ਰਿਹਾ ਸੀਗਾ, ਮੀਡੀਆ ਦੇ ਅੰਦਰ ਜ਼ਿਕਰ ਹੋ ਰਿਹਾ ਇਸ ਗੱਲ ਦਾ, ਜਿਹੜਾ ਆ ਰਿਹਾ ਮਹੀਨਾ ਮਈ ਦਾ ਸ਼ੁਰੂ ਵਾਲੇ ਦਿਨਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਕ ਪਲੈਨਿੰਗ ਜਾਂ ਯੋਜਨਾ ਬਣਾ ਰਿਹਾ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਜਾ ਕੇ ਮਾਰਚ ਕੀਤੇ ਜਾਣ, ਨਸ਼ਿਆਂ ਵਿਰੁੱਧ ਹੋਕਾ ਦਿੱਤਾ ਜਾਵੇ। ਯਾਨੀ ਕਿਹਾ ਜਾ ਸਕਦਾ ਕਿ ਪੂਰੀ ਪੰਜਾਬ ਸਰਕਾਰ, ਪੰਜਾਬ ਪੁਲਿਸ, ਪ੍ਰਸ਼ਾਸਨ ਸਾਰੇ ਨਸ਼ਿਆਂ ਦੇ ਵਿਰੁੱਧ ਲੜਾਈ 'ਚ ਝੋਕੇ ਜਾ ਚੁੱਕੇ ਆ ਔਰ ਉਮੀਦ ਕਰਦੇ ਹਾਂ ਕਿ ਨਤੀਜੇ ਵੀ ਚੰਗੇ ਆਉਣਗੇ। ਹਾਲਾਂਕਿ ਡੀਜੀਪੀ ਦਾ ਤੁਸੀਂ ਜ਼ਿਕਰ ਕੀਤਾ, ਜਦੋਂ ਮੀਡੀਆ ਨਾਲ ਗੱਲ ਕਰ ਰਹੇ ਸੀ, ਕਹਿ ਰਹੇ ਦੇਖੋ ਨਸ਼ੇ ਜਿਹੜੇ ਹੈਗੇ ਕਈ ਤਰ੍ਹਾਂ ਦੇ ਕਾਰਨ ਹੈ, ਕਿੱਥੋਂ ਆਉਂਦੇ ਆ, ਕੌਮਾਂਤਰੀ ਹੱਦ ਤੋਂ ਆਉਂਦੇ ਆ। ਪਾਕਿਸਤਾਨ ਹੁਣ ਤੱਕ ਵੱਡਾ ਸੋਰਸ ਰਿਹਾ। ਜਦੋਂ ਪੰਜਾਬ ਨੇ ਸਖਤੀ ਕੀਤੀ ਹੈ ਤਾਂ ਪਾਕਿਸਤਾਨ ਜਿਹੜੇ ਨਸ਼ਾ ਤਸਕਰ ਜਿਹੜੇ ਵੱਡੇ ਵੱਡੇ ਬੈਠੇ ਆ ਉਹ ਵੀ ਤਿਲਮਿਲਾਏ ਆ, ਪਰੇਸ਼ਾਨ ਆ, ਕਿਉਂਕਿ ਉਹਨਾਂ ਦਾ ਵੀ ਰੋਜ਼ੀ ਰੋਟੀ ਜਿਹੜੀ 2 ਨੰਬਰ ਦਾ ਧੰਦਾ ਸੀ ਉਹ ਬੰਦ ਹੋ ਰਿਹਾ। ਇਸੇ ਤਰੀਕੇ ਨਾਲ ਇਕੱਲੀ ਪਾਕਿਸਤਾਨ ਦੀ ਗੱਲ ਨਹੀਂ, ਸਾਡੇ ਗੁਆਂਢੀ ਸੂਬਿਆਂ ਤੋਂ ਵੀ ਇੱਧਰ ਉੱਧਰੋਂ ਕਿੱਧਰੋਂ ਵੀ ਜਿਹੜੇ ਨਸ਼ਿਆਂ ਦੀ ਸਪਲਾਈ, ਉਹ ਚੇਨ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਚੇਨ ਤੇ ਹਥੌੜੇ ਵੱਜਣਗੇ, ਚੇਨ ਟੁੱਟੇਗੀ, ਤਾਂ ਇੱਕ ਵੱਡਾ ਸੁਨੇਹਾ ਜਾਏਗਾ। ਸਭ ਤੋਂ ਵੱਡੀ ਗੱਲ ਇਹੀ ਹੈ ਕਿ ਇਹਨਾਂ ਦਾ ਜਿਹੜਾ ਗੱਠਜੋੜ ਹੈ ਉਹ ਟੁੱਟੇ। ਔਰ ਗੱਠਜੋੜ ਦੇ ਵਿੱਚ ਦੇਖੋ ਅਕਸਰ ਜਿਹੜੇ ਪੁਲਿਸ ਅਧਿਕਾਰੀ ਹੈ ਉਹ ਆਪਣੇ ਮੂੰਹੋਂ ਇਹ ਗੱਲ ਕਹਿ ਨਹੀਂ ਸਕਦੇ, ਪਰ ਬੀਇੰਗ ਏ ਜਰਨਲਿਸਟ ਆਪਾਂ ਗੱਲ ਕਹਿਣਾ ਚਾਹੁੰਦੇ ਹਾਂ ਕਿ ਨਸ਼ਾ ਤਸਕਰ ਆਪਣੇ ਆਪ ਨਹੀਂ ਧਰਤੀ ਤੇ ਪੈਦਾ ਹੋਏ।
ਜੀ।
ਇਹਦੇ ਲਈ ਕਿਧਰੇ ਨਾ ਕਿਧਰੇ ਜੇ ਆਪਾਂ ਕੋਈ ਪੁਲਿਸ ਦਾ ਕੁਝ ਹਿੱਸਾ ਜ਼ਿੰਮੇਵਾਰ ਮੰਨਦੇ ਹਾਂ, ਪ੍ਰਸ਼ਾਸਨ ਦਾ ਕੋਈ ਹਿੱਸਾ ਜ਼ਿੰਮੇਵਾਰ ਬਣਦੇ ਆ। ਤਾਂ ਆਪਾਂ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋ ਸਕਦੇ, ਜਿਹੜੀਆਂ ਸਮਿਆਂ ਦੀਆਂ ਸਰਕਾਰਾਂ ਰਹੀਆਂ, ਉਹ ਸਰਕਾਰਾਂ ਵੀ ਕਿਧਰੇ ਨਾ ਕਿਧਰੇ ਉਹਨਾਂ ਜਿਹੜੇ ਚਾਹੇ ਕਿਸੇ ਅਹੁਦੇ ਤੇ ਰਹੇ ਹੈ, ਚਾਹੇ ਨੇਤਾ ਰਹੇ ਹੈ, ਉਹ ਵੀ ਕਿਸੇ ਨਾ ਕਿਸੇ ਦੀ ਪਿੱਠ ਥਾਪੜਦੇ ਰਹੇ ਹੈ। ਸੋ ਪੋਲੀਟੀਕਲ ਸਿਸਟਮ ਵੀ ਪੰਜਾਬ ਦਾ ਬੇੜਾ ਗਰਕ ਕਰਨ 'ਚ ਸਾਰਾ ਨਹੀਂ, ਤਾਂ ਇਹ ਨਹੀਂ ਕਹਿ ਸਕਦੇ ਕਿ ਦੁੱਧ ਧੋਤਾ ਪੋਲੀਟੀਕਲ ਸਿਸਟਮ ਵੀ ਨਹੀਂ ਹੈ। ਅੱਜ ਆਪਾਂ ਸਾਰੇ ਨਸ਼ਾ ਤਸਕਰਾਂ ਦੀ ਗੱਲ ਕਰਦੇ ਹਾਂ ਕਿ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਮੁਹਿੰਮ ਚਲਾਈ ਹੈ, ਵੱਡੀ ਮੁਹਿੰਮ ਚਲਾਈ ਹੈ। ਆਖਿਰ ਇਹ ਕੰਡੇ ਬੀਜੇ ਕਿਹਨੇ ਹੈ? ਸਵਾਲ ਇਹ ਵੀ ਤਾਂ ਵੱਡਾ ਖੜਾ ਹੁੰਦਾ ਨਾ। ਇੱਕ ਸਰਕਾਰ ਨਹੀਂ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ ਔਰ ਕਿੰਨੀ ਕੁ ਮੁਹਿੰਮ ਚੱਲੀ।
ਜੀ।
ਹੁਣ ਜਿਹੜੀ ਮੁਹਿੰਮ ਚੱਲੀ ਹੈ, ਜਿੱਦਾਂ ਆਪਾਂ ਕਹਿੰਦੇ ਕਿ ਸੰਜੀਦਗੀ ਨਾਲ ਚੱਲ ਰਹੀ ਹੈ, ਪਰ ਇਹਦੇ ਨਾਲ ਇੱਕ ਗੱਲ ਇਹ ਵੀ ਹੈ ਕਿ ਪੰਜਾਬ ਦੇ ਲੋਕ, ਵੱਖ-ਵੱਖ ਜਥੇਬੰਦੀਆਂ, ਆਵਾਮ, ਉਹਨਾਂ ਨੂੰ ਵੀ ਨਾਲ ਤੋਰਨ ਦੀ ਜ਼ਰੂਰਤ ਹੈ। ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਜਿਹੜਾ ਸਰਕਾਰੀ ਤੰਤਰ ਹੈ, ਉਹਦੀਆਂ ਇੱਕ ਸੀਮਾਵਾਂ ਹੁੰਦੀਆਂ, ਨਿਸ਼ਚਿਤ ਹੱਦ ਤੱਕ ਉਹ ਹਥੌੜਾ ਤਾਂ ਮਾਰ ਸਕਦੇ ਹੈ, ਪਰ ਲੋਕਾਂ ਨੂੰ ਨਾਲ ਜੋੜੇ ਬਗੈਰ, ਨਾਲ ਤੋਰੇ ਬਗੈਰ ਜਿਹੜਾ ਇਹਦੇ 'ਚ ਕਾਮਯਾਬੀ ਨਹੀਂ ਹੋ ਸਕਦੀ।
ਜੀ।
ਸੋ ਇਹਦੇ ਲਈ ਕੋਈ ਇੱਕ ਧਿਰ ਜ਼ਿੰਮੇਵਾਰੀ ਨਹੀਂ, ਮੈਂ ਕਹਾਂ ਕਿ ਸਾਰਿਆਂ ਨੂੰ ਆਪੋ ਆਪਣੀ ਪੀੜ੍ਹੀ ਹੇਠ, ਆਪਣੀ ਮੰਜੀ ਹੇਠਾਂ ਸੋਟਾ ਫੇਰਨ ਦੀ ਜ਼ਰੂਰਤ ਹੈ। ਹਰ ਸਰਕਾਰ 'ਚ ਕੋਈ ਨਾ ਕੋਈ ਸਿਸਟਮ ਜ਼ਿੰਮੇਵਾਰ ਰਿਹਾ ਹੋਵੇਗਾ ਤੇ ਜਦੋਂ ਤੱਕ ਉਹ ਤੰਦਾਂ, ਉਹ ਕੜੀਆਂ, ਉਹ ਚੇਨ ਨਹੀਂ ਟੁੱਟੇਗੀ, ਤਦ ਤੱਕ ਕਾਮਯਾਬੀ ਨਹੀਂ ਮਿਲ ਸਕਦੀ। ਹੁਣ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਜਾਂ ਹੰਕਾਰ DGP ਮੁੱਖ ਮੰਤਰੀ ਭਗਵੰਤ ਮਾਨ ਭਰ ਰਹੇ ਹੈ, ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਚੰਗੇ ਨਤੀਜੇ ਆਉਣਗੇ। ਚੰਗੇ ਨਤੀਜੇ ਨਸ਼ਿਆਂ ਦੇ ਖਿਲਾਫ ਹੀ ਨਹੀਂ ਆਉਣਗੇ, ਮੈਂ ਕਹਾਂ ਕਿ ਪੰਜਾਬ ਦਾ ਭਵਿੱਖ ਵੀ ਇੱਕ ਚੰਗਾ ਸੁਨੇਹਾ ਦਿੰਦਾ ਨਜ਼ਰ ਆਉਂਦਾ ਹੈ। ਜੋ ਕੁਝ ਕਿਹਾ ਜਾ ਰਿਹਾ, ਜੋ ਜ਼ਮੀਨੀ ਹਕੀਕਤਾਂ 'ਚ ਵੀ ਇੱਦਾਂ ਬਦਲਦਾ ਨਜ਼ਰ ਆਏਗਾ। ਜੀ।
ਸਿੱਧੂ ਸਾਹਿਬ, ਇਸੇ ਦੇ ਨਾਲ ਕਾਂਗਰਸ ਵੱਲੋਂ PM ਨੂੰ ਪਾਰਲੀਮੈਂਟ ਸੈਸ਼ਨ ਬੁਲਾਉਣ ਦੀ ਗੱਲ ਕਹੀ ਗਈ ਹੈ।
ਬਿਲਕੁਲ, ਆਪਾਂ ਜਦੋਂ ਪਹਿਲਗਾਮ ਦੇ ਮੁੱਦੇ ਦੀ ਗੱਲ ਕਰਦੇ ਹਾਂ, ਕਸ਼ਮੀਰ ਦਾ ਆਪਾਂ ਜ਼ਿਕਰ ਕਰਕੇ ਹਟੇ, ਜਿਸ ਕਦਰ ਉੱਥੇ ਪਹਿਲਾਂ ਜਿਹੜਾ ਦਰਿੰਦਿਆਂ ਨੇ ਤਾਂਡਵ ਨਾਚ ਨੱਚਿਆ ਪਹਿਲਗਾਮ ਦੇ ਵਿੱਚ, ਉਸੇ ਮੁੱਦੇ ਨੂੰ ਲੈ ਕੇ ਜੋ ਪ੍ਰਸਥਿਤੀ ਜਿਹੜੀ ਬਣੀ ਵੀ ਹੈ, ਪਾਕਿਸਤਾਨ ਜਿਸ ਕਦਰ ਆਏ ਦਿਨ ਧਮਕੀਆਂ ਦੇ ਰਿਹਾ, ਸਾਡੇ ਮੁਲਕ ਦੀ ਆਪਣੀ ਕਿਹੋ ਜਿਹੀ ਸਥਿਤੀ ਹੈ, ਕਿਹੋ ਜਿਹੇ ਹਾਲਾਤ ਹੈ, ਉਹਦੇ ਮੁਤਾਬਕ ਪਹਿਲਾਂ ਸਰਬ ਪਾਰਟੀ ਮੀਟਿੰਗ ਜਿਹੜੀ ਕੇਂਦਰ ਪੱਧਰ ਤੇ ਹੋ ਚੁੱਕੀ ਹੈ।
ਜੀ।
ਹੁਣ ਇਸ ਦੇਸ਼ ਦੀ ਜਿਹੜੀ ਮੁੱਖ ਵਿਰੋਧੀ ਧਿਰ ਹੈ, ਚਾਹੇ ਉਹਦੇ ਨੇਤਾ ਰਾਹੁਲ ਗਾਂਧੀ ਹੈ, ਖੜਗੇ ਜੀ ਹੈ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਕੇ ਬਕਾਇਦਾ ਬੇਨਤੀ ਕੀਤੀ ਹੈ ਕਿ ਉਚੇਚਾ ਸਪੈਸ਼ਲ ਪਾਰਲੀਮੈਂਟ ਸੈਸ਼ਨ ਬੁਲਾਇਆ ਜਾਵੇ ਔਰ ਸਾਰੇ ਮੁਲਕ ਦੇ ਸਾਹਮਣੇ ਰੱਖਿਆ ਜਾਵੇ ਕਿ ਕੀ ਸਥਿਤੀ ਹੈ, ਕਿਹੜੇ ਹਾਲਾਤ ਹੈ, ਤਾਂ ਕਿ ਸਾਰੇ ਮੁਲਕ ਨੂੰ ਜੋ ਆਪਾਂ ਨਾਲ ਲੈਣ ਦੀ ਗੱਲ ਕਰਦੇ ਹਾਂ ਤਾਂ ਪਾਰਲੀਮੈਂਟ ਸਭ ਤੋਂ ਵੱਡਾ ਫੋਰਮ ਹੈ। ਦੇਖੋ, ਆਲ ਪਾਰਟੀ ਮੀਟਿੰਗ ਦੀ ਗੱਲ ਵੀ ਠੀਕ ਹੈ, ਆਲ ਪਾਰਟੀ ਮੀਟਿੰਗ ਫਿਰ ਵੀ ਇੱਕ ਸੀਮਿਤ ਦਾਇਰਾ ਹੁੰਦਾ, ਉਹਦੇ ਮੁਤਾਬਕ ਉੱਥੇ ਆਗੂਆਂ ਦੀ ਗੱਲਬਾਤ ਹੋਈ, ਉਹਨਾਂ ਦੀ ਡਿਸਕਸ਼ਨਸ ਹੋਈ। ਪਰ ਜਦੋਂ ਪਾਰਲੀਮੈਂਟ ਦੀ ਆਪਾਂ ਗੱਲ ਕਰਾਂਗੇ ਤਾਂ ਪਾਰਲੀਮੈਂਟ ਸਾਰਾ ਦੇਸ਼ ਦੇਖੇਗਾ ਕਿ ਸਾਡੇ ਦੇਸ਼ ਦੇ ਹੁਕਮਰਾਨ ਇਸ ਮੁੱਦੇ ਤੇ ਕਿਹੋ ਜਿਹਾ ਸਟੈਂਡ ਲੈਂਦੇ ਆ। ਨਾਲੇ ਜਿਹੜੀ ਹਾਕਮ ਧਿਰ ਹੈ, ਵਿਰੋਧੀ ਧਿਰ ਹੈ, ਉਹ ਵੀ ਇਹ ਦੇਸ਼ ਦੇ ਸਾਹਮਣੇ ਸਪਸ਼ਟ ਹੋ ਜਾਣਗੇ ਕਿ ਐਡੇ ਨਾਜ਼ੁਕ ਮੌਕੇ ਦੇ ਉੱਤੇ ਕਿਹੜੀ ਧਿਰ ਕਿਹੋ ਜਿਹੀਆਂ ਗੱਲਾਂ ਕਰਦੀ ਹੈ, ਇਸ ਮੁਲਕ ਦੇ ਹੱਕ ਵਿੱਚ ਖੜੇ ਹੁੰਦੇ ਆ ਜਾਂ ਇੱਥੇ ਖੜੇ ਹੋ ਕੇ ਵੀ ਕਿਤੇ ਆਪਣੀਆਂ ਰਾਜਸੀ ਰੋਟੀਆਂ ਹੀ ਸੇਕਦੇ ਆ। ਜੀ।
ਜੀ ਸਿੱਧੂ ਸਾਹਿਬ, ਕਸ਼ਮੀਰ ਦੇ ਵਿੱਚ ਇੱਕ ਵੱਡੀ ਘਟਨਾ ਇਹ ਵਾਪਰੀ ਹੈ ਪਹਿਲਗਾਮ ਦੀ। ਕਸ਼ਮੀਰ, ਜੰਮੂ ਕਸ਼ਮੀਰ ਦਾ ਉਹ ਹਿੱਸਾ ਜੋ ਕਿ ਬਹੁਤ ਜ਼ਿਆਦਾ ਸੈਲਾਨੀਆਂ ਤੇ ਨਿਰਭਰ ਕਰਦਾ ਹੈ, ਉਹ ਆਰਥਿਕ ਤੌਰ ਤੇ ਹੁਣ ਕਾਫੀ ਟੁੱਟਦਾ ਨਜ਼ਰ ਆ ਰਿਹਾ।
ਦੇਖੋ, ਜੰਮੂ ਕਸ਼ਮੀਰ ਦੇ ਵਿੱਚ ਜੋ ਕੁਝ ਵਾਪਰਿਆ, ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਕਹਿ ਰਹੇ ਹਾਂ, ਇਹ ਸੁਭਾਵਿਕ ਹੈ ਕਿ ਉੱਥੇ ਇੱਕ ਫੌਰੀ ਤੌਰ ਤੇ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੀ ਬਣਿਆ।
ਜੀ ਹੂੰ
ਵੱਡੀ ਗਿਣਤੀ ਸੈਲਾਨੀ ਜਿਹੜੇ ਇਸ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆਉਂਦੇ ਸੀ, ਮੈਂ ਕਹਾਂਗਾ ਕਿ ਵਿਦੇਸ਼ਾਂ ਤੋਂ ਵੀ ਆਉਂਦੇ ਸੀ, ਤਾਂ ਉਹਨਾਂ ਦੀ ਗਿਣਤੀ ਤਾਂ ਘਟੀ ਘਟੀ ਹੈ। ਪਹਿਲਗਾਮ ਦੀ ਘਟਨਾ, ਜਿਹੜੇ ਜ਼ਖਮ ਲੱਗੇ ਆ, ਜ਼ਖਮ ਭਰਨਗੇ ਜ਼ਰੂਰ, ਐਸੀ ਗੱਲ ਨਹੀਂ, ਨਹੀਂ ਭਰਨਗੇ, ਪਰ ਸਮਾਂ ਲੱਗਦਾ ਹਰ ਗੱਲ ਨੂੰ। ਸੋ ਮੌਜੂਦਾ ਸਮੇਂ 'ਚ ਜੰਮੂ ਕਸ਼ਮੀਰ ਨੂੰ ਉੱਥੇ ਸੈਲਾਨੀਆਂ ਦੇ ਘਟ ਜਾਣ ਦੇ ਨਾਲ ਆਰਥਿਕਤਾ ਨੂੰ ਜਿਹੜਾ ਸੂਬੇ ਨੂੰ ਤਾਂ ਘਾਟਾ ਪਏਗਾ ਪਏਗਾ, ਪਰ ਮੈਂ ਕਹਿੰਦਾ ਉੱਥੋਂ ਦੇ ਆਵਾਮ, ਉੱਥੋਂ ਦੇ ਲੋਕਾਂ ਨੂੰ, ਜਿਨ੍ਹਾਂ ਦਾ ਕਾਰੋਬਾਰ, ਜਿਨ੍ਹਾਂ ਦੀ ਰੋਜ਼ੀ ਰੋਟੀ ਸੈਲਾਨੀਆਂ ਤੇ ਨਿਰਭਰ ਕਰਦੀ ਹੈ, ਉਹਨਾਂ ਨੂੰ ਬਹੁਤ ਵੱਡਾ ਝਟਕਾ।
ਜੀ
ਇਸੇ ਕਰਕੇ ਜੰਮੂ ਕਸ਼ਮੀਰ ਦੀ ਵਿਧਾਨ ਸਭਾ ਦੇ ਵਿੱਚ ਵੀ ਉਚੇਚੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਜ਼ਿਕਰ ਕੀਤਾ, ਉੱਦਾਂ ਹੀ ਜਿਹੜਾ ਹੈਗਾ ਉਸ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਹੈ ਉਮਰ ਅਬਦੁੱਲਾ, ਉਹਨਾਂ ਵੱਲੋਂ ਉਚੇਚੇ ਤੌਰ ਤੇ ਗੱਲ ਕੀਤੀ ਗਈ ਹੈ। ਦੇਖੋ, ਹਰ ਮੁੱਖ ਮੰਤਰੀ ਆਪਣੇ ਲੋਕਾਂ ਦੀ ਗੱਲ ਕਰਦਾ, ਆਪਣੇ ਮੁੱਖ ਮੰਤਰੀ ਦੇ ਪਾਣੀਆਂ ਦੀ ਗੱਲ ਕਰਦੇ ਆ, ਤੇ ਇਸੇ ਤਰ੍ਹਾਂ ਜੰਮੂ ਕਸ਼ਮੀਰ ਲਈ ਸੈਲਾਨੀਆਂ ਦੀ ਗੱਲ ਹੈ, ਤਾਂ ਸੈਲਾਨੀਆਂ ਦੇ ਮੁੱਦੇ ਤੇ ਬੋਲਦਿਆਂ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਕੋਸ਼ਿਸ਼ ਕੀਤੀ ਹੈ ਇੱਕ ਚੰਗਾ ਸੁਨੇਹਾ ਦੇਣ ਦੀ ਕਿ ਅਸੀਂ ਪੂਰਾ ਜੰਮੂ ਕਸ਼ਮੀਰ ਸੈਲਾਨੀਆਂ ਦੇ ਨਾਲ ਖੜਾ ਹੈ।
ਜੀ
ਸੋ ਸੈਲਾਨੀ ਜੰਮੂ ਕਸ਼ਮੀਰ ਦੀ ਜਿੰਦ ਜਾਨ ਹੈ। ਮੈਂ ਕਹਾਂਗਾ ਕਿ ਜੰਮੂ ਕਸ਼ਮੀਰ ਦੀ ਗੱਲ ਨਹੀਂ, ਆਪਾਂ ਗੁਆਂਢੀ ਪੰਜਾਬੀਆਂ, ਜੇ ਪੰਜਾਬੀਆਂ ਦੀ ਗੱਲ ਵੀ ਕਰ ਲਈਏ, ਜਿਹੜੀਆਂ ਸੜਕਾਂ ਦੇ ਰਸਤੇ ਦੇ ਉੱਤੇ ਸੈਲਾਨੀ ਜੰਮੂ ਕਸ਼ਮੀਰ ਜਾਂਦੇ ਸੀ, ਪਠਾਨਕੋਟ ਹੈ, ਜਲੰਧਰ ਹੈ, ਗੁਰਦਾਸਪੁਰ ਹੈ, ਉਹ ਰਸਤਿਆਂ ਦੇ ਉੱਤੇ ਮੈਂ ਸੁਣ ਰਿਹਾ, ਦੇਖ ਰਿਹਾ ਕਿ ਉੱਥੋਂ ਦੇ ਢਾਬੇ, ਕਾਰੋਬਾਰ, ਉਹਨਾਂ ਤੇ ਬੜਾ ਮਾੜਾ ਅਸਰ ਪਿਆ।
ਜੀ ਹੂੰ
ਢਾਬਿਆਂ ਵਾਲੇ ਕਹਿ ਰਹੇ ਕਿ ਜਿੱਥੇ ਜੀ ਸਾਡੇ ਕਾਰਾਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਸੀ, ਹੁਣ ਸਾਡੇ ਢਾਬਿਆਂ ਵੱਲ ਦੇਖਦੇ ਹੀ ਕੋਈ ਨਹੀਂ। ਸੋ ਸੁਭਾਵਿਕ ਹੈ, ਜਿੱਧਰ ਦੀ ਗੱਡੀਆਂ ਜਾਂਦੀਆਂ ਸੀ, ਜਿੱਧਰ ਦੀ ਸੈਲਾਨੀ ਜਾਂਦੇ ਸੀ, ਉਹ ਸਾਰੇ ਰਾਹ ਹੀ ਸੱਖਣੇ ਹੋ ਗਿਆ, ਸੁੰਨੇ ਹੋ ਗਿਆ। ਉਮੀਦ ਕਰਦੇ ਹਾਂ ਕਿ ਜੋ ਕੁਝ ਕੇਂਦਰ ਸਰਕਾਰ, ਜੰਮੂ ਕਸ਼ਮੀਰ ਦੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ, ਦੂਜੇ ਸੂਬਿਆਂ ਦੇ ਮੁੱਖ ਮੰਤਰੀ ਸਰਕਾਰਾਂ ਉਸਾਰੂ ਪਹੁੰਚ ਅਪਣਾ ਰਹੇ ਆ, ਇਹ ਰਾਹ ਮੁੜ ਕੇ ਜਿਹੜਾ ਹੈਗਾ ਰੌਣਕ ਲੱਗੇਗੀ ਤੇ ਕਾਰੋਬਾਰ ਵੀ ਲੋਕਾਂ ਦੇ ਜੰਮੂ ਕਸ਼ਮੀਰ ਦੇ ਨਹੀਂ ਵਧਣਗੇ, ਸਗੋਂ ਪੰਜਾਬ ਤੇ ਬਾਕੀ ਦੇ ਮੁਲਕ ਦੇ ਲਈ ਵੀ ਇੱਕ ਚੰਗਾ ਸੁੱਖ ਦਾ ਸੁਨੇਹਾ ਆਏਗਾ। ਜੀ।
ਸਿੱਧੂ ਸਾਹਿਬ, ਦੋ ਸਵਾਲ, ਕਿਉਂਕਿ ਸਮਾਂ ਬਿਲਕੁਲ ਘੱਟ ਰਹਿ ਗਿਆ, ਮੈਂ ਲੈ ਰਿਹਾ ਇਕੱਠੇ। ਇੱਕ ਤਾਂ ਇਹ ਕਿ 4 ਮਈ ਨੂੰ ਕੀ ਕੇਂਦਰ ਅਤੇ ਕਿਸਾਨਾਂ ਦੀ ਮੀਟਿੰਗ ਹੋ ਪਾਏਗੀ ਜਾਂ ਨਹੀਂ? ਦੂਜਾ ਇਹ ਕਿ ਜੰਮੂ ਕਟਰਾ ਜੋ ਐਕਸਪ੍ਰੈਸ ਵੇ ਬਣ ਰਿਹਾ ਹੈ, ਉਸ ਨੂੰ ਲੈ ਕੇ ਕਿਸਾਨ ਮੁਆਵਜ਼ੇ ਨੂੰ ਲੈ ਕੇ ਇਸ ਵੇਲੇ ਬਿਲਕੁਲ ਖੁਸ਼ ਨਹੀਂ ਨਜ਼ਰ ਆ ਰਹੇ।
ਦੇਖੋ, ਜੰਮੂ ਕਟੜਾ ਐਕਸਪ੍ਰੈਸ ਦੇ ਮੁੱਦੇ ਦੀ ਆਪਾਂ ਜੇ ਪਹਿਲਾਂ ਗੱਲ ਕਰੀਏ, ਕਿਸਾਨ ਕੀ ਕਹਿ ਰਿਹਾ? ਕਿਸਾਨ ਕਹਿ ਰਿਹਾ ਕਿ ਸਾਡੀਆਂ ਜ਼ਮੀਨਾਂ ਅਕਵਾਇਰ ਕਰ ਰਹੇ ਹੋ, ਵੱਡੀਆਂ ਵੱਡੀਆਂ ਸੜਕਾਂ ਬਣ ਰਹੀਆਂ, ਨਿਕਲ ਰਹੀਆਂ, ਤੇ ਸਾਡੀਆਂ ਜ਼ਮੀਨਾਂ ਦਾ ਮੁਆਵਜ਼ਾ ਤਾਂ ਦਿੱਤਾ ਜਾਵੇ। ਦੇਖੋ, ਇਹ ਗੱਲ ਤਾਂ ਬੜੀ ਵਾਜਬ ਹੈ। ਇਹਦੇ ਲਈ ਚਾਹੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਚਾਹੇ ਕੇਂਦਰ ਸਰਕਾਰ ਜ਼ਿੰਮੇਵਾਰ ਹੈ। ਅੱਜ ਹੁਣ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਇਲਾਕਾ ਹੈਗਾ ਸ਼੍ਰੀ ਹਰਗੋਬਿੰਦਪੁਰ, ਉੱਥੇ ਜਿਹੜਾ ਇੱਕ ਪਿੰਡ ਹੈ ਜਿੱਥੇ ਸੜਕ ਨੂੰ ਨਿਕਲਣ ਨੂੰ ਲੈ ਕੇ ਇੱਕ ਪਾਸੇ ਕਿਸਾਨ ਹੈ, ਦੂਜੇ ਪਾਸੇ ਪੁਲਿਸ ਫੋਰਸ ਹੈ, ਵੱਡੀ ਗਿਣਤੀ 'ਚ ਖੜੀ ਹੋਈ ਹੈ। ਆਖਿਰ ਇਹ ਸੁਨੇਹਾ ਕਿਉਂ ਜਾਂਦਾ ਹੈ ਕਿ ਅਸੀਂ ਕਿਸਾਨਾਂ ਦੀ ਜ਼ਮੀਨ ਜ਼ਬਰਦਸਤੀ ਲੈਣਾ ਚਾਹੁੰਦੇ ਹਾਂ, ਉਹਨਾਂ ਨੂੰ ਮੁਆਵਜ਼ਾ ਤਾਂ ਮਿਲਣਾ ਚਾਹੀਦਾ ਹੈ। ਇਹ ਗੱਲ ਉਹਨਾਂ ਦੀ ਵਾਜਿਬ ਗੱਲ ਹੈ। ਦੂਜੀ ਗੱਲ 4 ਮਈ ਦੀ ਗੱਲ ਕੀਤੀ ਹੈ। 4 ਮਈ ਦੀ ਗੱਲ ਤਾਂ ਮੈਂ ਜਿੱਦਾਂ ਕਹਾਂਗਾ ਹਥੌੜਾ ਮਾਰਨ ਵਾਲੀ ਗੱਲ ਹੀ ਹੈ। 4 ਮਈ ਨੂੰ ਦੇਖੋ ਕੇਂਦਰ ਤੇ ਕਿਸਾਨਾਂ ਦੇ ਵਿਚਕਾਰ ਮੀਟਿੰਗ ਤੈਅ ਹੈ ਔਰ ਜਿਹੜੀ ਮੀਟਿੰਗ ਤੈਅ ਹੋਈ ਹੈ ਉਹ ਸ਼ੰਭੂ ਤੇ ਖਨੌਰੀ ਬਾਰਡਰ ਦਾ ਜਿਹੜਾ ਅੰਦੋਲਨ ਚਲਾ ਰਹੇ ਆਗੂ ਸੀ, ਚਾਹੇ ਸਰਵਣ ਸਿੰਘ ਪੰਧੇਰ ਹੋਣ, ਡੱਲੇਵਾਲ ਸਾਹਿਬ ਹੋਣ, ਉਹਨਾਂ ਦੇ ਗਰੁੱਪਾਂ ਵੱਲੋਂ ਕੇਂਦਰ ਨਾਲ ਮੀਟਿੰਗ ਹੈ।
ਜੀ,
ਪਰ ਉਹਨਾਂ ਨੇ ਸੁਨੇਹਾ ਸਪਸ਼ਟ ਦਿੱਤਾ ਇਸ ਗੱਲ ਦਾ ਕਿ ਜੇ ਪੰਜਾਬ ਦਾ ਕੋਈ ਅਧਿਕਾਰੀ, ਪੰਜਾਬ ਦਾ ਮੰਤਰੀ, ਵੱਡਾ ਨੇਤਾ ਕੋਈ ਸ਼ਾਮਲ ਹੋਏਗਾ ਤਾਂ ਅਸੀਂ ਕੇਂਦਰ ਦੀ ਮੀਟਿੰਗ ਦਾ ਹਿੱਸਾ ਨਹੀਂ ਬਣਾਂਗੇ।
ਜੀ
ਹੁਣ ਅਜੇ ਤੱਕ ਕੇਂਦਰ ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਕੀ ਗੱਲ ਪੋਸੀਬਲ ਹੋ ਪਾਏਗੀ ਕਿ ਪੰਜਾਬ ਦੀ ਰਾਜਧਾਨੀ 'ਚ ਮੀਟਿੰਗ ਹੋ ਰਹੀ ਹੋਵੇ, ਪੰਜਾਬ ਦੇ ਕਿਸਾਨਾਂ ਨਾਲ ਮੀਟਿੰਗ ਹੋ ਰਹੀ ਹੋਵੇ ਔਰ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਕਹੇ ਕਿ ਤੁਸੀਂ ਮੀਟਿੰਗ ਜੁਆਇਨ ਨਾ ਕਰੋ।
ਜੀ
ਇੱਕ ਵੱਡੇ ਇਮਤਿਹਾਨ 'ਚ ਕਿਸਾਨਾਂ ਨੇ ਪਾ ਦਿੱਤਾ ਕੇਂਦਰ ਸਰਕਾਰ ਨੂੰ। ਦੇਖਦੇ ਹਾਂ ਕੇਂਦਰ ਸਰਕਾਰ ਪੰਜਾਬ ਦੀ ਸਰਕਾਰ ਨੂੰ ਚੁਣਦੀ ਹੈ ਜਾਂ ਕਿਸਾਨਾਂ ਨੂੰ ਚੁਣਦੀ ਹੈ। ਸੋ ਵੱਡਾ ਸਵਾਲ ਹੈ ਇਹ ਸਾਰੇ ਦੇ ਚੱਲਦਿਆਂ ਮੈਂ ਵੀ ਕਿ ਜਰਨਲਿਸਟ ਇਹ ਗੱਲ ਕਹਿ ਸਕਦਾ ਕਿ ਇਸ ਸਥਿਤੀ ਦੇ ਵਿੱਚ 4 ਮਈ ਦੀ ਜਿਹੜੀ ਕਿਸਾਨ ਤੇ ਕੇਂਦਰ ਵਿਚਕਾਰ ਜਿਹੜੀ ਮੀਟਿੰਗ ਹੈ ਉਹ ਗੈਰ ਯਕੀਨੀ ਦੀ ਸਥਿਤੀ ਪੈਦਾ ਹੁੰਦੀ ਨਜ਼ਰ ਆ ਰਹੀ ਹੈ। ਜੀ
ਜੀ ਸਿੱਧੂ ਸਾਹਿਬ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਚਾਹੇ ਉਹ ਕੈਨੇਡਾ ਦੇ ਵਿੱਚ ਨਵੇਂ ਪ੍ਰਧਾਨ ਮੰਤਰੀ ਦਾ ਸਵਾਗਤ ਹੋਵੇ ਜਾਂ ਫਿਰ ਪਹਿਲਗਾਮ ਮੁੱਦੇ ਨੂੰ ਲੈ ਕੇ ਪਾਰਟੀਆਂ ਦੀ ਚਿੰਤਾ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਮਿਹਰਬਾਨੀ।
ਤਾਂ ਬਿਲਕੁਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਫਿਲਹਾਲ ਅੱਜ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਹੋਰ ਨਵੀਆਂ ਖਬਰਾਂ ਤੇ ਹੋਰ ਨਵੀਂ ਚਰਚਾ ਲੈ ਕੇ ਔਰ ਇਸੇ ਦੇ ਨਾਲ ਤਮਾਮ ਮੁੱਦਿਆਂ ਉੱਪਰ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।